ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਵਾਰਡ ਨੰਬਰ ਛੇ ਦੇ ਵਿੱਚ ਖੜੇ ਆ ਜੀ, ਜਿੱਥੇ ਕਿ ਕਾਫੀ ਦਿਨਾਂ ਤੋਂ ਜਿਹੜੀ ਬਿਜਲੀ ਨੂੰ ਲੈ ਕੇ ਸਮੱਸਿਆ ਆ ਰਹੀ ਸੀ।
ਛੇ ਹਰ ਅੱਠ ਅੱਠ।
ਇੱਥੇ ਤਕਰੀਬਨ ਤਕਰੀਬਨ ਕੱਲ ਵੀ ਅ, ਜਿਹੜੇ ਦੋ ਤਿੰਨ ਟਰਾਂਸਫਾਰਮ ਸੜ ਚੁੱਕੇ ਸੀਗੇ, ਉਹਨਾਂ ਨੂੰ ਵੀ ਅ, ਟਰਾਂਸਫਾਰਮ ਨੂੰ ਰੋ- ਰਖਾਇਆ ਗਿਆ। ਇੱਕ ਟਰਾਂਸਫਾਰਮ ਹੋਰ ਮੰਦਿਰ ਦੇ ਲਾਗੇ ਰੱਖਿਆ ਜਾ ਰਿਹਾ ਅੱਜ। ਤੇ ਦਿਨ ਰਾਤ ਜਿਹੜੀ ਮਿਹਨਤ ਕਰਕੇ ਅ, ਸਾਡੇ ਨਾਲ ਅ, ਸਾਡੇ ਬਿਜਲੀ ਬੋਰਡ ਦੇ ਜਿੱਥੇ ਸਟਾਫ ਮੈਂਬਰਾਂ ਨੇ ਪੂਰਾ ਸਾਥ ਦਿੱਤਾ ਤੇ ਪ੍ਰਭਜੋਤ ਸਿੰਘ ਜੀ ਖਾਲਸਾ ਜੀ ਜੋ ਸਮਾਜ ਸੇਵੀ ਨੇ, ਉਹਨਾਂ ਨੇ ਵੀ ਦਿਨ ਰਾਤ ਲੱਗੇ ਰਹੇ ਇਸ ਕੰਮ ਲਈ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਆਪਣੇ ਵਿਚਾਰ ਸਾਂਝੇ ਕਰਨ।
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹਾਂ ਜੀ ਮੰਦਰ ਵਾਲੀ ਗਲੀ, ਵਾਰਡ ਨੰਬਰ ਛੇ। ਇਹ ਵਾਰਡ ਨੰਬਰ ਅੱਠ ਵੀ ਅੱਗੇ ਲੱਗ ਜਾਂਦਾ ਜੀ। ਕਾਫੀ ਦਿਨਾਂ ਤੋਂ ਇਹ ਜਿਹੜੀ ਸੀਗੀ ਲਾਈਟ ਦੀ ਸਮੱਸਿਆ ਆ ਗਈ ਸੀਗੀ ਵੋਲਟੇਜ ਦੀ, ਕਿਉਂਕਿ ਸਾਡੇ ਏਰੀਆ ਦੇ ਵਿੱਚ ਜਗ੍ਹਾ ਦੀ ਕਮੀ ਆ ਔਰ ਜਗ੍ਹਾ ਦੀ ਕਮੀ ਹੋਣ ਕਰਕੇ ਇੱਥੇ ਨਵਾਂ ਟਰਾਂਸਫਾਰਮਰ ਜਿਹੜਾ ਸੀਗਾ ਲੱਗਣ ਵਿੱਚ ਪਰੇਸ਼ਾਨੀ ਆ ਰਹੀ ਆ। ਸੋ ਅਸੀਂ ਲਗਾਤਾਰ ਪਿਛਲੇ ਚਾਰ ਪੰਜ ਦਿਨ ਤੋਂ ਦਿਨ ਰਾਤ ਇਹ ਸੋਚਦੇ ਸੀਗੇ ਵੀ ਇਹਦਾ ਮਸਲੇ ਦਾ ਹੱਲ ਕਿੱਦਾਂ ਕੀਤਾ ਜਾਵੇ। ਸੋ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਆ, ਜਿੱਥੇ ਆਪਾਂ ਨਵੇਂ ਟਰਾਂਸਫਾਰਮਰ ਲਾ ਰਹੇ ਹਾਂ, ਉੱਥੇ ਜਿਹੜੇ ਪੁਰਾਣੇ ਟਰਾਂਸਫਾਰਮਰ ਲੱਗੇ ਸੀਗੇ ਉਹਨਾਂ ਨੂੰ ਅਪਗ੍ਰੇਡ ਕਰ ਦਿੱਤਾ ਗਿਆ ਹੈ, ਉਹਨਾਂ ਦੇ ਛੋਟਿਆਂ ਦੀ ਜਗ੍ਹਾ ਵੱਡੇ ਲਾ ਦਿੱਤੇ ਗਏ ਨੇ। ਸੋ ਇਹਦੇ ਨਾਲ ਕੀ ਹੋਏਗਾ ਵੀ ਜਿਹੜੀ ਵੋਲਟੇਜ ਦੀ ਸਮੱਸਿਆ ਆਉਂਦੀ ਆ ਜਾਂ ਸਾਡੇ ਏਸੀ, ਟੀਵੀ ਸੜ ਜਾਂਦੇ ਨੇ ਤਾਂ ਔਰ ਜਿਹੜੀ ਬਾਰ-ਬਾਰ ਬਾਰ-ਬਾਰ ਟ੍ਰਿਪ ਹੋ ਜਾਂਦਾ ਹੈ ਟਰਾਂਸਫਾਰਮ, ਉਹ ਜਿਹੜੀ ਲਾਈਟ ਨਹੀਂ ਜਾਏਗੀ, ਉਹਦੇ ਨਾਲ ਸਾਡਾ ਜਿਹੜਾ ਨੁਕਸਾਨ ਵੀ ਨਹੀਂ ਹੋਏਗਾ ਔਰ ਕਮ ਸੇ ਕਮ ਅਸੀਂ ਜਿਹੜੀ ਜਿਹੜੀ ਬਿਜਲੀ ਦੇ ਕੱਟ ਲੱਗਦੇ ਸੀ ਉਹ ਤੋਂ ਸਾਨੂੰ ਰਾਹਤ ਮਿਲੇਗੀ। ਸੋ ਅੱਜ ਅਸੀਂ ਵਾਰਡ ਨੰਬਰ ਛੇ ਦੇ ਵਿੱਚ ਮੰਦਿਰ ਦੇ ਨੇੜੇ ਖੜੇ ਖੜੇ ਹੋਏ ਆ ਔਰ ਪਿੱਛੇ ਸਾਡੇ ਮੰਦਿਰ ਆ, ਕਿਉਂਕਿ ਮੰਦਿਰ ਨੂੰ ਗੁਰੂ ਘਰ ਸਥਾਨ ਆ, ਮੰਦਿਰ ਨੂੰ ਵੀ ਬਿਜਲੀ ਚਾਹੀਦੀ ਆ। ਦੋਵੇਂ ਟਾਈਮ ਸੰਗਤ ਜਿਹੜੀ ਆ ਉੱਥੇ ਹਾਜ਼ਰ ਹੁੰਦੀ ਆ ਔਰ ਏਸੀ ਵੀ ਚੱਲਦੇ ਨੇ, ਪੱਖੇ ਵੀ ਚੱਲਦੇ ਨੇ, ਵੋਲਟੇਜ ਦੀ ਕਾਫੀ ਸਮੱਸਿਆ ਆਉਂਦੀ ਆ। ਇਦਾਂ ਹੀ ਅਸੀਂ ਆਪਣਾ ਗੁਰੂ ਘਰ ਮਾਤਾ ਗੁਜਰੀ ਜੀ ਵਾਸਤੇ ਵੀ ਆਪਾਂ ਜਿਹੜਾ ਇੱਕ ਟਰਾਂਸਫਾਰਮਰ ਵੱਡਾ ਮਨਜ਼ੂਰ ਕਰਵਾ ਲਿਆ, ਇੱਕ ਦੋ ਦਿਨ ਦੇ ਵਿੱਚ ਉਹ ਵੀ ਟਰਾਂਸਫਾਰਮਰ ਲੱਗ ਜਾਏਗਾ। ਸੋ ਕੋਸ਼ਿਸ਼ ਕਰ ਰਹੇ ਆ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਵੀ ਆਪਾਂ ਇਸ ਜਿਹੜੀ ਸਮੱਸਿਆ ਸਾਨੂੰ ਪਈ ਆ ਵੋਲਟੇਜ ਦੀ, ਆਪਾਂ ਇਹਨੂੰ ਇੱਕ ਦੋ ਦਿਨ ਦੇ ਵਿੱਚ ਠੀਕ ਕਰ ਲਈਏ। ਸਾਰਿਆਂ ਦਾ ਸਹਿਯੋਗ ਮਿਲ ਰਿਹਾ, ਜਿੰਨੇ ਵੀ ਸਾਡੇ ਵਾਰਡ ਵਾਸੀ ਨੇ ਸਾਰਿਆਂ ਦਾ ਹੀ, ਸਾਰੇ ਜਾਤ ਪਾਤ ਤੋਂ ਉੱਪਰ ਉੱਠ ਕੇ ਇਸ ਜਿਹੜੇ ਸਾਡੇ ਇਹ ਕੰਮ ਤੋਂ ਸਾਰੇ ਸਾਥ ਦੇ ਰਹੇ ਨੇ ਔਰ ਸਾਨੂੰ ਲੱਗਦਾ ਵੀ ਸਾਰੇ ਵਾਰਡਾਂ ਨਾਲੋਂ ਸਾਡੇ ਵਾਰਡ ਦੇ ਵਿੱਚ ਜਿਹੜਾ ਜੇ ਸਮੱਸਿਆ ਆਈ ਆ ਤੇ ਆਪਾਂ ਰਲ ਮਿਲ ਕੇ ਇਹਨੂੰ ਦੂਰ ਕਰ ਲੈਣਾ। ਇੰਨੀਆਂ ਬੇਨਤੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਖਾਲਸਾ ਤੇ ਸਾਡੇ ਇੱਥੋਂ ਦੇ ਹਲਕਾ ਵਿਧਾਇਕ ਬੀਬਾ ਅਨਮੋਲ ਗਗਨ ਮਾਨ ਜੀ ਨੇ ਤੁਹਾਨੂੰ ਕਿੱਦਾਂ ਕਿਵੇਂ ਸਾਥ ਦਿੱਤਾ ਜੀ?
ਇਹ ਅਸਲ 'ਚ ਇਹ ਜਿਹੜੇ ਮੈਂ ਦੱਸਣਾ ਚਾਹੁੰਦਾ ਜੀ ਆਮ ਲੋਕਾਂ ਨੂੰ ਵੀ ਸਾਡੀ ਸਰਕਾਰ ਜਿਹੜੀ ਆ ਨਾ ਜੀ, ਪੰਜਾਬ ਸਰਕਾਰ ਔਰ ਐਮਐਲਏ ਅਨਮੋਲ ਗਗਨ ਮਾਨ ਜੀ, ਅਸੀਂ ਜਦੋਂ ਵੀ ਉਹਨਾਂ ਨੂੰ ਕਿਸੇ ਸਮੱਸਿਆ ਬਾਰੇ ਦੱਸਦੇ ਹਾਂ, ਆਪਣੇ ਵਾਰਡ ਦੀ ਕੋਈ ਵੀ ਸਮੱਸਿਆ ਹੋਵੇ ਤੇ ਉਹ ਪਹਿਲ ਦੇ ਆਧਾਰ ਤੇ ਉੱਚ ਅਧਿਕਾਰੀਆਂ ਨੂੰ ਉਸ ਵੇਲੇ ਫੋਨ ਕਰਕੇ ਬਕਾਇਦਾ ਸਾਡਾ ਨੰਬਰ ਭੇਜ ਦਿੰਦੇ ਨੇ, ਬਕਾਇਦਾ ਉਹ ਦੱਸਦੇ ਨੇ ਵੀ ਜੇ ਕੋਈ ਸਮੱਸਿਆ ਤੇ ਉਹਦਾ ਹੱਲ ਕਰਕੇ ਵਾਪਸ ਦੱਸਿਆ ਜਾਵੇ। ਸੋ ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਵੀ ਉਹਨਾਂ ਨੇ ਸਾਡੀ ਸਾਰੀ ਜਿਹੜੀ ਸਮੱਸਿਆ ਨੂੰ ਉੱਚ ਅਧਿਕਾਰੀਆਂ ਤੱਕ ਪਹੁੰਚਾਇਆ ਤੇ ਇਹਦਾ ਮਸਲਾ ਹੱਲ ਕਰਵਾਇਆ, ਕਿਉਂਕਿ ਆਹ ਜਿਹੜੇ ਦਿਨ ਨੇ ਇਹ ਗਰਮੀ ਦੇ ਨੇ, ਇਹਦੇ ਵਿੱਚ ਮੁਲਾਜ਼ਮ ਵੀ ਵਿਚਾਰੇ ਫਸੇ ਹੋਏ ਨੇ, ਬਹੁਤ ਕੰਮ ਕਾਰ ਆ ਔਰ ਇੰਨੀ ਜਲਦੀ ਜਿਹੜਾ ਉਸ ਕੰਮ ਨੂੰ ਉਹਨਾਂ ਨੇ ਪੂਰਤੀ ਕਰਵਾ ਦਿੱਤੀ, ਸਾਰਾ ਕੁਝ ਕਰ ਦਿੱਤਾ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ ਔਰ ਖਾਸ ਕਰਕੇ ਐਮਐਲਏ ਅਨਮੋਲ ਗਗਨ ਮਾਨ ਜੀ ਦੇ, ਜਿਹੜੇ ਦਿਨ ਰਾਤ ਅ, ਜਿਹੜੇ ਨੇ ਆਪਣੇ ਹਲਕੇ ਦੀ ਲੱਗੇ ਹੋਏ ਨੇ। ਤੇ ਇਸੇ ਤਰ੍ਹਾਂ ਮਹਾਰਾਜ ਕੋ ਅਰਦਾਸ ਵੀ ਕਰਦੇ, ਮਹਾਰਾਜ ਉਹਨਾਂ ਨੂੰ ਸਿਹਤਯਾਬੀ ਬਖਸ਼ਣ ਤੇ ਇਸੇ ਤਰ੍ਹਾਂ ਗੁਰੂ ਮਹਾਰਾਜ ਉਹਨਾਂ ਕੋਲ ਸੇਵਾ ਲੈਂਦੇ ਰਹਿਣ ਔਰ ਲੋਕਾਂ ਦੀ ਸੇਵਾ ਕਰਦੇ ਰਹਿਣ। ਇੰਨੀਆਂ ਬੇਨਤੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।